ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਪਾਂ ਆਏ ਆ ਬਾਈ ਆਪਣੇ ਗੰਨੇ ਕੋਲ, ਅਸੀਂ ਉਡੀਕ ਰਹੇ ਆ ਪਰਚੀ, ਪਰਚੀ ਆ ਨਹੀਂ, ਨਿੰਮੇ ਨੇ ਤਾਂ ਲਾਤਾ ਵੱਢ।
ਮੈਂ ਤਾਂ ਡੰਗਰਾਂ ਨੂੰ ਪਾ ਲਿਆ।
ਹੈ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਤੇ
ਮੈਂ ਤਾਂ ਡੰਗਰਾਂ ਨੂੰ ਪਾ ਲਿਆ।
ਮੇਰੀ ਸਲਾਹ ਯਾਰ ਟਾਲ ਪਰ।
ਨਹੀਂ, ਟਾਲ ਵਾਲੇ ਬੀਂਗਾ ਲੰਦਾ ਹੀ ਨਹੀਂ ਹੈਗੇ।
ਹਾਂ। ਹਾਂ, ਆਹ ਹੈ ਬਾਈ ਗੰਨਾ ਆਪਣਾ ਅਠਾਸੀ, ਪਰਚੀ ਵੀ ਨਹੀਂ ਆ ਰਹੀ ਇਹਨੇ। ਪਹਿਲਾਂ ਤਾਂ ਮਿੱਲ ਬੰਦੇ ਰਹੇ ਆ ਤਿੰਨ ਚਾਰ ਦਿਨ, ਹੁਣ ਦੇਖਦੇ ਆ ਆਪਣੇ ਕੋਲ ਅਠਾਸੀ ਗੰਨਾ ਇਹ ਡੰਗਰ ਵਾਲਾ, ਇਹਦੀ ਆਉਂਗੀ ਪਰਚੀ ਲਾਸਟ ਵਿੱਚ। ਇੱਕ ਪਰਚੀ ਆਈ ਦੀ ਪਹਿਲਾਂ, ਉਹ ਆਪਾਂ ਨੇ ਗੇਰਤਾ। ਆਪਣੀਆਂ ਹੈਗੀਆਂ ਤਿੰਨ ਪਰਚੀਆਂ ਡੰਗਰ ਵਾਲਾ ਆਈ।
ਇੱਕ ਤਾਂ ਗੇਟ ਤੇ ਦੋ ਰਹਿ ਗਈਆਂ।
ਹਾਂ, ਦੋ ਰਹਿ ਗਈਆਂ। ਹੁਣ ਆ ਯਾਰ ਡੰਗਰ ਵਾਲੇ ਦਾ ਨਾ, ਇਹਦੇ ਲਾਸਟ ਵਿੱਚ ਹੀ ਦਿੰਦੇ ਪਰਚੀ।
ਦੰਦੇ ਦਾ ਲਾਸਟ ਆ। ਹੁਣ ਸਾਡਾ ਤਾਂ ਇਹ ਡੰਗਰਾਂ ਨਾਲ ਵੀ ਨਹੀਂ ਜਾਣਾ, ਸਾ- ਅਸੀਂ ਆਪੇ ਟੁੱਕ ਕੇ ਉਹ ਪਾਉਂਦੇ ਆ। ਬਹੁਤ ਔਖਾ, ਰੁੱਗ ਖਿੱਚਦੀ ਨੀ ਮਸ਼ੀਨ ਬੀਂਗਾ ਏ।
ਹੂੰ। ਨਾ ਥੋੜਾ ਬਹੁਤ ਤਾਂ ਅਸੀਂ ਵੱਢ ਵੱਢ ਕੇ ਪਾਈ ਉਧਰ ਪਾਈ ਜਾਂਦੇ ਆ ਇਹਦਾ।
ਹਾਂ, ਆ ਚੂਹੇ ਨੇ ਖਾ ਲਿਆ ਸਾਡਾ ਤੀਹ ਸਾਲ ਦਾ ਇਹ।
ਤੇ ਹੂੰ, ਤੀਹ ਸਾਲ ਦਾ ਮੁੰਡਾ ਇਹ, ਤੀਹ ਸਾਲ ਦਾ ਹਾਂ।
ਐਨੇ ਐਨੇ ਕੁ ਐਨੇ ਕੁ ਜਗ੍ਹਾ ਤੀ ਤੀਹ ਸਾਲ ਦੀ। ਆਹ ਬਹੁਤ ਵੱਡਾ, ਉਹ ਵੀ ਖਰਾਬ ਹੋ ਗਿਆ ਤਾਂ ਉਹ ਵੀ ਢਾਹ ਵਾਹ ਕੇ ਬ- ਬੀਜੂਗੇ ਫੇਰ।
ਹਾਂ ਹਾਂ। ਛਿੱਟੀਆਂ ਵੀ ਕਾਮਯਾਬ ਘੱਟੇ ਹੋਈਆਂ ਨੇ ਮੈਂ ਨਾ ਇਹ।
ਥੱਲੇ ਕਾਮਯਾਬ ਘੱਟ ਹੁੰਦੀਆਂ, ਮਿੱਟੀ ਦਾ ਫਰਕ ਹੈ।
ਹੈਂ?
ਆ ਉੱਪਰ ਹੈਗੀ ਹੋਰ ਮਿੱਟੀ, ਇੱਧਰ ਮਿੱਟੀ ਇਹ ਚੁੱਕਣੀ ਮਿੱਟੀ ਆ ਇਹ।
ਹੂੰ। ਹੋਰ ਮਿੱਟੀ ਆ। ਆ ਵੀ ਬਾਈ ਆਪਣੀ ਗੰਨਾ ਹੈ, ਪਰ ਇਹ ਦੂਆ ਡੰਗਰਾਂ ਵਾਲਾ।
ਹਾਂ,
ਇਹੀ ਮੈਂ ਕਹਿੰਦਾ ਲੋਟ ਰਹਿੰਦਾ ਟਾਲ ਪਰ ਤਾਂ।
ਟਾਲ ਪਰ ਲੰਦੇ ਨਹੀਂ ਕਹਿੰਦੇ,
ਪਹਿਲਾਂ ਤਾਂ ਤੀਰ ਮਣਾ ਸਿੱਧਾ ਤਾਂ ਇਹ ਜਿੱਦਣ ਹਨੇਰੀ ਝੱਖੜ ਜਿਹਾ ਆਇਆ ਨਾ, ਉਹਨੇ ਕੰਮ ਸਾਰਾ ਖਰਾਬ ਕਰਤਾ।
ਕਹਿੰਦੇ ਵੀ ਬੀਂਗਾ ਸਾਤੇ ਲੱਗਦਾ ਔਖਾ ਏ।
ਹਾਂ।
ਹੁਣ ਅਸੀਂ ਤਾਂ ਭਲਾ ਪਾਉਣਾ ਹੀ ਆ ਡੰਗਰਾਂ ਨੂੰ ਆਪਣਾ, ਉਹ ਪਾਉਣਾ ਹੀ ਆਪਣਾ, ਠੀਕ ਨੀ, ਉਹਨਾਂ ਤੇ ਨਹੀਂ ਹੁੰਦਾ ਹੈਗਾ।
ਆਹੋ, ਡੰਗਰਾਂ ਵਾਸਤੇ ਵਧੀਆ, ਬਰਸੀਨ ਵਿੱਚ ਟੁੱਕੀ ਜਾਵੇ ਨਾ।
ਬਰਸੀਨ 'ਚ ਟੁੱਕਦੇ ਆ ਅਸੀਂ।
ਆ ਦੇ ਇੰਨਾ ਆ ਇੰਨਾ ਬਰੀਕ ਚਾਹੀਦਾ ਡੰਗਰਾਂ ਨੂੰ, ਆ ਦੇ ਐਨ ਵਧੀਆ ਖਾਂਦੇ ਆ, ਟੋਕਾ ਵੀ ਬਹੁਤ ਵਧੀਆ ਹੁੰਦਾ।
ਹਾਂ,
ਹੋਰ ਉਧਰ ਲੈ ਕੇ ਨਹੀਂ ਆਉਣੀ।
ਤੇ ਪੰਜ ਭਰੀਆਂ ਵੱਢਤੀਆਂ, ਇੱਕ ਹੋਰ ਰਹਿੰਦੀ ਬਸ।
ਅੱਛਾ, ਫਿਰ ਤੇਰਾ ਤਾਂ ਕੰਮ ਗੇੜ ਮਾ ਹੀ ਆ।
ਹਾਂ, ਮੈਂ ਤਾਂ ਬਸ ਇੱਕ ਫ- ਇੱਕ ਫਾਂਟ ਆ ਰਹਿੰਦੀ ਮੇਰੀ ਲਾਲ ਕਰ।
ਮੈਂ ਹੀ ਬਰਸੀਨ ਵੱਢਿਆ ਜਿਹੜਾ ਪਿੱਛੇ ਬੀਜਿਆ ਹੋਇਆ ਗੰਨਾ, ਉਹ ਟੁੱਕ ਕੇ ਪਾਇਆ।
ਹੂੰ, ਆਹੋ, ਉਹ ਵੀ ਵਧੀਆ।
ਹਾਂ, ਉਹ ਵੀ ਤੀਹ ਸਾਲ ਵਿੱਚ ਤਾਂ।
ਹਾਂ,
ਮੈਂ ਤਾਂ ਕਿਹਾ ਮਾ ਨਹੀਂ ਉਹ ਹੁੰਦਾ ਨਾ ਵੀ ਟਾਲ 'ਤੇ ਗੇਰ ਦਿੰਦੇ ਆ, ਉਹ ਕਹਿੰਦਾ ਚੱਲ ਲਾਸਟ ਵਿੱਚ ਆਉਂਗੀ ਇਹ ਪਰਚੀ।
ਪਰਚੀ ਆਉਣੀ ਆ ਲਾਸਟ ਆਉਣੀ ਆ।
ਆਏਂਗੀ ਲਾਸਟ 'ਚ ਆਉਂਗੀ।
ਹਾਂ,
ਚੱਲ ਵੱਢ ਲਾ ਫਿਰ ਤੂੰ ਇਹਨੂੰ।
ਮੈਂ ਤਾਂ ਚੂਹੇ ਨੇ ਖਾ ਲਿਆ ਤਾਂ ਕਰਕੇ ਤਾਂ।
ਹੂੰ ਹੂੰ ਹੂੰ। ਹੁਣ ਆਇਆ ਬਾਈ ਆਪਾਂ ਖੇਤ ਵੱਲ ਗੁਰਸੇਵਤ ਨੂੰ ਨਾਲ ਲੈ ਕੇ। ਆ ਗਿਆ ਨਿੰਮਾ ਵੀ ਆ ਆ ਕੇ ਟਰੈਕਟਰ ਲੈ ਕੇ ਕੱਖ ਚੱਕਦੇ ਆ। ਬਾਈ ਤੁਹਾਨੂੰ ਦਿਖਾਉਂਦੇ ਆ ਅੱਜ ਕਣਕ ਆਪਣੀ। ਮੇਰਾ ਵੀ ਦਸ ਪੰਦਰਾਂ ਦਿਨ ਵੱਧੋਂ ਲੱਗਿਆ ਗੇੜਾ।
ਖੇਤਾਂ ਨੂੰ ਆ ਗਈ।
ਆ ਜਾ ਆ ਜਾ ਆ ਜਾ, ਪੈਰ ਨਾਲ ਲਵੇੜ ਲਈਏ।
ਤੂੰ ਵੀ ਕਰ, ਆਏ ਕਰ, ਤੂੰ ਵੀ ਆਏ ਕਰ, ਆਏ ਆ ਜਾ, ਆ ਜਾ, ਆਏ ਕਰ।
ਆ ਗੋਦੀ ਚੱਕ ਲੈਣੀ ਮੈਨੂੰ। ਆ ਜਾ ਵੀ ਆ ਜਾ ਅੜੀ।
ਨਹੀਂ, ਗੋਦੀ ਨਹੀਂ, ਤੁਰ ਕੇ ਆਊਗਾ ਪੁੱਤ।
ਹੁਣ ਦੇਖਣ ਲੱਗ ਗਈ ਸਰੋਂ ਹੈ, ਸਰੋਂ ਦੇਖਣ ਲੱਗੀ।
ਹਾਂ, ਮੈਂ ਦੋ ਤਿੰਨ ਵੇਲਾ ਰੇ ਪਾ ਲਿਆ, ਕੋਈ ਪੱਤਾ ਨਹੀਂ ਚੱਕਿਆ, ਕੁਛ ਨਹੀਂ ਕਣਕ ਵਿੱਚ ਵੀ।
ਮੈਂ ਵੀ ਉੱਧਰ ਇਹ ਪਾ ਗਿਆ ਕਣਕ ਮਾ, ਬਾਗ ਮਾ, ਬਾਗ ਵਾਲੀ ਮੋਟਰ ਤੇ।
ਹੋਰ ਹਾਂ ਵਧੀਆ ਫਿਰ
ਹਾਂ।
ਤੀਹ ਵੇਲਾ ਰੇ ਪਾਤਾ ਇਹਦੇ ਚ ਵੀ ਉਹਦੇ ਚ ਵੀ।
ਹੂੰ।
ਹੁਣ ਦੇਖ ਲਾ ਸਰੋਂ ਦਾ ਪ- ਪੱਤਾ ਦਿਖਦਾ ਕੋਈ ਸਾ ਉਹਦਾ?
ਨਹੀਂ।
ਫੇਰ
ਇੱਧਰ ਬਾਈ ਆਪਣੀ ਇੱਕ ਪਰਚੀ ਉਹਦੇ ਘੜ ਲਈ ਤੀ, ਇੱਕ ਪਰਚੀ ਫੇਰ ਰਹਿੰਦੀ ਇਹਨੇ, ਪਤਾ ਨਹੀਂ ਕਿਆ।
ਬਾਈ ਵੀ ਤਾਂ ਆ ਜਾਣੀ ਅੱਧੇ ਦਿਨ ਚ।
ਆ ਜਾਵੇ ਤਾਂ ਵਧੀਆ ਯਾਰ, ਵਿਹਲੇ ਤਾਂ ਹੋਈਏ।
ਬਈ ਇੱਕ ਰਹਿ ਜੂਗੀ, ਇੱਕ ਫੇਰ ਲੇਟ ਲੇਟ ਆਉਣੀ ਆ।
ਹਾਂ, ਗਾਹ ਨੂੰ ਗੰਨਾ ਗੁੰਨਾ ਕੁਛ ਨਹੀਂ ਲਾਉਣਾ, ਬੂਟੇ ਲਾਉਣੇ ਬਸ,
ਹਾਂ, ਆ ਵੀ ਬਾਦੇ ਹੁਣ।
ਸਭ ਵਾਹ ਦੇਣਾ ਇਹ।
ਬਿੰਦਰ ਨੇ ਪਤਾ ਕਿਆ ਕਰਿਆ?
ਹਾਂ।
ਪਹਿਲੇ ਸਾਲ ਦਾ ਗੰਨਾ ਤਾਂ ਵਾਹ ਕੇ ਬੀਜ ਤੇ ਕਣਕ, ਕਹਿੰਦਾ ਦੂਏ ਸਾਲ ਤਾਂ ਔਖੀ ਹੁੰਦੇ ਆ ਗੰਨਾ।
ਹਾਂ ਹਾਂ, ਉਹੀ ਕਰਨਾ ਨਿੰਮੇ। ਹੁਣ ਤਾਂ ਆਪਾਂ ਨੇ ਐ ਕਰਨਾ, ਬੂਟੇ ਲਾਉਣੇ ਬਸ।
ਆਹੋ ਇੱਧਰ ਦੇਖ ਤੂੰ।
ਚੌਵੀ ਪੱਚੀ ਲੱਖ ਦੇ ਹੋ ਜੇ ਕਰਨੇ, ਚਾਰ ਪੰਜ ਸਾਲ ਬਾਅਦ ਫੇਰ ਲਾ ਦੇ ਕਰਨੇ ਬਸ, ਕੁਛ ਨਹੀਂ ਕਰਨਾ ਹੋਰ।
ਹੋਰ ਐਕਣੀ ਆ ਬਾਈ, ਪਟਾਉਣਾ ਕਣਕ ਬੀਜਣੀ, ਗੰਨ- ਗ- ਗੰਨਾ ਤਾਂ ਨਹੀਂ ਬੀਜਣਾ।
ਹਾਂ
ਜਵੀ ਬੀਜ ਕੱਖ ਕੰਡਾ ਬੀਜ ਲੈ ਕਰਨਾ।
ਹਾਂ, ਅਸੀਂ ਤਾਂ ਖੇਚਲਾਂ ਨਹੀਂ ਕਰਨੀ ਯਾਰ ਬਹੁਤੀ।
ਕਣਕ ਬੀਜ ਲਈ। ਆਦੇ ਮੇਥੇ ਕਿਆ ਕੰਮ ਦੇ ਹੋ ਗਏ ਮੇਰੇ।
ਹਾਂ ਬਾਈ, ਮੇਥੇ ਬੀਜੇ ਤੇ ਨਿੰਮੇ ਨੇ ਇੱਕ ਦਿਨ ਪਹਿਲਾਂ ਵੀ ਆਪਾਂ ਨੇ ਦਿਖਾਏ ਤੇ।
ਹੂੰ।
ਕਣਕ ਦੇਖ ਲਾ, ਹੁਣ ਸਾਰਾ ਭਰ ਗਿਆ ਖੇਤ ਹੈ।
ਹੋਰ
ਇਹ ਹੈਗੀ ਬਾਈ ਅੱਠ ਸੌ ਛੱਬੀ,
ਨਾਲੇ ਉਹਦੇ ਵਿੱਚ ਵੀ ਜੀ
ਅੱਠ ਸੌ ਛੱਬੀ ਹੈ ਇਹ ਆਪਣੀ। ਇਹ ਬਾਦਰ ਉੱਪਰ ਨੂੰ ਜ਼ਿਆਦਾ ਰਹੀ ਆ, ਫਟਾਰਾ ਘੱਟ ਕਰਿਆ। ਵੈਸੇ ਫਟਾਰਾ ਵੀ ਹੈਗਾ ਨਿੰਮੇ, ਹੈਗੇ ਆ ਬਾਈ।
ਹੈ ਨਾ ਨਾ ਕਰਿਆ ਹੋਇਆ ਬਥੇਰਾ ਬੂਝਾ ਮਾਰਿਆ ਹੋਇਆ।
ਬੂਝਾ ਆ, ਬੂਝਾ ਬਹੁਤ ਆ। ਦੇਖ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਦਸ ਉਹ ਕਰਿਆ ਪਿਆ ਬੂਝੇ
ਇਹ ਆ ਗਿਆ।
ਆ ਬਾਈ। ਇੱਕ ਪਰਚੀ ਆਪਾਂ ਨੇ ਘੜ ਲਈ ਤੇ ਉਹਦੇ ਤੇ ਇੱਕ ਰਹਿ ਗਈ, ਉਹ ਬਾਕੀ ਉਹ ਰਹਿ ਗਿਆ ਆਪਣਾ ਹੇਠਾਂ ਰਹਿ ਗਿਆ ਗੰਨਾ। ਗੰਨੇ ਦਾ ਨਹੀਂ ਪੰਗਾ ਕਰਨਾ ਨਿੰਮੇ, ਗਾਹਾਂ ਗਾਹਾਂ ਨੂੰ ਨਹੀਂ ਕਰਨਾ, ਬੂਟੇ ਲਾਉਣੇ ਸਾਰੀ ਜ਼ਮੀਨ 'ਚ ਬਸ।
ਹੈਂ ਹੋਰ ਹੋਰ ਬਾਈ,
ਬੜਾ ਚਾਰ ਪੰਜ ਸਾਲ ਬਾਅਦ ਪਟਾ ਦੇ ਕਰਨੇ।
ਕੋਈ ਕਹਿ ਦੂਗਾ ਦੂਏ ਸਾਲ ਦੇ ਆ, ਸਾਲ ਦੇ ਦੇ।
ਆਹ ਦੇਖੋ, ਹਾਂ ਇੱਕ ਸਾਲ ਦੇ ਬਾਈ ਬੂਟੇ ਸਾਡੇ। ਆਹ ਦੇਖੋ, ਆਹ ਆਪਣਾ ਘਰ ਦੀ ਬੀਜ ਆ। ਆਹ ਦੇਖੋ, ਇੱਕ ਸੌ ਦਸ ਨੰਬਰ ਸਿਟੀ ਹੈ। ਨਹੀਂ ਮੈਂ ਸੰਘਣੀ ਕਰਤੀ ਥੋੜੀ ਜਿਹੀ ਸਰੋਂ ਯਾਰ।
ਹੈਂ
ਆਹ ਦੇਖੋ ਬੂਟੇ ਦਾ ਸਾਈਜ਼
ਕਿਆ ਸਕਦੀ ਬੈਠਣੀ ਯਾਰ, ਪਤਾ ਨਹੀਂ ਤਾਂ ਚਿੱਟੇ ਬਾਹਰ ਤੇ ਉਹ
ਹੈ। ਨਹੀਂ ਕੱਢਦੇ ਹੁਣ ਵਿੱਚ ਤੇ।
ਦੇਖੂਗੇ ਬਾਅਦ ਚ ਦੇਖੂਗੇ।
ਹਾਂ
ਤੂੰ ਐ ਕਰਿਓ, ਤੁਸੀਂ ਲਾ ਦਿਓ ਇੱਧਰ ਪੱਟ ਕੇ, ਪੱਟ ਕੇ ਇੱਧਰ ਤੂੰ।
ਹੈ ਪੱਟ ਕੇ ਤਾਂ ਹੀ ਲਾਉਂਗੇ ਜੇ ਹੁਣ ਪਰਚੀ ਆਉਂਗੀ।
ਨਾ ਨਾ, ਤਿੰਨ ਕਿਆਰਿਆਂ ਚ ਲਾ ਦੋ ਇੰਨੇ।
ਉਹ ਨਹੀਂ ਨਹੀਂ, ਫਿਰ ਖਰਾਬ ਹੋ ਜਾਂਦੇ ਯਾਰ ਉਹਦੇ ਨਾਲ।
ਕੋਈ ਨਹੀਂ, ਇਹ ਤਾਂ ਲੇਟ ਲੱਗ ਜੂਗੀ।
ਸਿਫਤ ਉਹ ਮਤ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਬੁਲਾਈ।
ਹੁਣ ਆਏ ਬਾਈ ਆਪਣੀ ਆਹ ਹੇਠਲੀ ਕਣਕ ਦੇਖਣ। ਇਹ ਗੰਨਾ ਆਪਾਂ ਨੇ ਢਾਲ ਪਰ ਸਿੱਟਤਾ ਤਾ, ਉਹਦੇ ਬਾਅਦ ਬੀਜੀ ਤੀ ਇਹ। ਆਹ ਨਿੰਮੇ ਨੇ ਕੀਤੀ ਬੀਜੀ ਦੀ। ਆਪਣੀ ਪਛੇਤੀ ਆ ਦੇਖੋ, ਐ ਟੌਪ ਦੀ ਹੋ ਗਈ ਨਿੰਮੇ ਕਣਕ ਹੈ।
ਨਾ ਹੋਰ ਹੂੰ, ਮੇਰੇ ਵਾਲੇ ਵੀ ਤਾਂ ਪਛੇਤੀ ਆ।
ਉਹ ਵੀ ਬਾਈ ਆਪਣਾ ਰਹਿੰਦਾ ਗੰਨਾ ਥੋੜਾ ਜਿਹਾ, ਉਹ ਵੀ ਰਹਿੰਦਾ ਯਾਰ।
ਹੈਂ ਹੂੰ।
ਇਹ ਇਹ ਆ ਬੂਟੇ ਨੂੰ ਆਪਾਂ ਨੂੰ ਤੀਆ ਸਾਲ ਲੱਗ ਗਿਆ ਹੁਣ।
ਹਾਂ,
ਦੋ ਸਾਲ ਪੂਰੇ ਹੋ ਗਏ, ਤੀਆ ਲੱਗ ਗਿਆ ਹੁਣ।
ਮੈਂ ਤਾਂ ਛਾਂਗ ਤੇ ਮੈਂ ਛਾਂਗ ਤੇ ਤੁਸੀਂ ਛਾਂਗੇ ਨਹੀਂ ਤੇ।
ਹੂੰ, ਮੈਂ ਪੱਤਾ ਤਾਂ ਹੁਣ ਹੇਠ ਹੀ ਰਹਿ ਗਿਆ ਨਿੰਮੇ।
ਲਾਹੌਰ।
ਆ ਨਿੰਮੇ ਨੇ ਅਗੇਤੀ ਬੀਜੀ ਵੀ ਕਣਕ। ਅਗੇਤੀ ਦਾ ਫਰਕ ਤਾਂ ਬਹੁਤ ਆ ਨਿੰਮੇ।
ਲਾਹੌਰ।
ਆਹ ਦੇਖੋ, ਪਰ ਬੀਜ ਤਾਂ ਜ਼ਿਆਦਾ ਪਾਤਾ ਥੋੜਾ ਜਿਹਾ।
ਨਹੀਂ, ਉਂਝੋ ਲੱਗੀ ਜਾਂਦਾ ਤੁਹਾਨੂੰ।
ਹੂੰ। ਇੱਧਰ ਬਾਈ, ਇੱਧਰ ਆ ਨਿੰਮੇ ਦੀ ਜ਼ਮੀਨ ਆ, ਇੱਧਰ ਆ ਸਾਡੇ ਆ, ਇੱਧਰ ਗਾਂ ਆਹ ਨਿੰਮੇ ਰਾਂ ਦੀ ਆ, ਇੱਧਰ ਫੇਰ ਸਾਡੀ, ਇੱਧਰ ਉਹ ਉੱਪਰ ਫੇਰ ਸਾਡੀ, ਫੇਰ ਨਿੰਮੇ ਰਾਂ ਦੀ। ਅਸੀਂ ਇਦਾਂ ਵੰਡ ਕਰੀ ਵੀ ਆ।
ਹੂੰ।
ਹੈਂ,
ਹੋਰ।
ਬੂਟੇ ਤੇਰੇ ਵੀ ਵਧੀਆ ਹੋ ਗਏ।
ਹਾਂ,
ਹਾਂ,
ਵਧੀਆ ਹੋ ਗਿਆ ਨਾ।
ਉਹ ਮੌਜਾਂ ਭੁੱਲੇ ਨੇ ਜੀ ਬਾਪੂ ਦੇ ਸਿਰ ਤੇ ਕਰੀਆਂ।
ਹੋਰ।
ਹੈਂ, ਬੈਠੀ ਆ ਉੱਪਰ ਹੁਣ। ਹਾਂ ਕਾਕੇ, ਹਾਂ ਦੇ ਲੈ, ਜਿਹੜੇ ਬਾਹਰਲੇ ਮੁਲਕਾਂ ਦੇ ਨਿਆਣੇ, ਉਹਨਾਂ ਨੂੰ ਇੰਨਾ ਲਾਡ ਕਿੱਥੇ ਮਿਲਦਾ ਯਾਰ।
ਹੂੰ। ਹਾਂ।
ਹੈ, ਇਹਦੇ ਲਈ ਖੇਤਾਂ 'ਚ ਖੇਲਦੇ ਆ, ਨਜ਼ਾਰੇ ਲੈਂਦੇ ਆ ਇਹ।
ਹੋਰ। ਹੋਰ ਮਿੱਟੀ 'ਚ ਹੁਣ ਮਿੱਟੀ ਛੱਡਦੇ, ਹੁਣ ਵੜ ਜਾਣਾ ਮਿੱਟੀ 'ਚ।
ਹਾਂ, ਲੈ ਇਹਨੂੰ ਇਹਦਾ ਬਚਪਨ ਇਹਨਾਂ ਨੂੰ ਯਾਦ ਰਹਿਣਾ ਵੀ ਅਸੀਂ ਖੇਤਾਂ 'ਚ ਜਾਂਦੇ ਤੇ।
ਹੋਰ ਹੋਰ ਮੌਜਾਂ ਉਰੇ ਮੌਜਾਂ।
ਲੈ ਮੌਜਾਂ ਹੀ ਕਰਦੀ ਆ, ਦੇਖ ਲੈ ਹੁਣ।
ਫੇਰ ਤਾਂ।
ਲੈ ਆਹ ਫਰਕ ਆ ਬਾਹਰ ਦੇ ਨਿਆਣਿਆਂ ਦਾ ਉਰੇ ਦਾ।
ਹਾਂ, ਹੁਣ ਮੋਢਿਆਂ ਤੇ ਬੈਠੀ ਯਾਰ ਆਰਾਮ ਨਾਲ।
ਹਾਂ ਹਾਂ, ਚੱਲੀਏ ਫਿਰ, ਚੱਕੀ ਕੱਖ।
ਹਾਂ ਹਾਂ।
ਹਾਂ ਬਾਈ, ਆਪਣੀ ਆਪਣੀ ਘਰ ਦੀ ਸਿੱਟੀ ਲਾਈ ਵੀ ਆ, ਦੇਖੋ। ਲੈ, ਕਿਹੜੇ ਗੱਲੋਂ ਘੱਟ ਆ ਇਹ ਦੱਸੋ। ਹੁਣ ਵੀ ਆਪਾਂ ਨੇ ਪਨੀਰੀ ਬੀਜੀ ਵੀ ਆ। ਵੈਸੇ ਗੰਨੇ ਮੈਂ ਜ਼ਿਆਦਾ ਫੁੱਲਦੀ ਆ ਨਾ ਸਿੱਟੀ। ਆ ਚੱਕ ਲਈਏ ਫਿਰ, ਜਾਣਾ ਆਪਾਂ ਨੇ, ਮੈਂ ਰੋਪੜ ਨੂੰ ਜਾਣਾ ਸੀ, ਰੋਪੜ ਨੂੰ ਜਾਣਾ ਫਿਰ।
ਹੈਂ?
ਇਹਨੂੰ ਮੱਲਾ ਸਾਨੂੰ ਗੁੜਤਾ ਦੇ ਯਾਰ, ਖ- ਕਾਖੇ ਕੱਖ ਕਰਿਆ ਪਤਾ।
ਗਿੱਲਾ ਪਿਆ ਏ।
ਹਾਂ, ਮੋਟਾ ਮੋਟਾ ਉਹ ਕੱਖ ਜਿਹਾ ਵੱਢ ਦੇ ਤੇ ਮੱਥੇ।
ਗਿੱਲਾ ਪਿਆ, ਮੈਂ ਤਾਂ ਗੁੱਡਣ ਲੱਗਿਆ ਤਾਂ ਇੱਕ ਦਿਨ।
ਹਾਂ,
ਗਿੱਲਾ ਪਿਆ ਏ।
ਆ ਜਾ ਗੁਰਸਿਫਤ ਇੱਧਰ।
ਜ਼ਿਆਦਾ ਹੀ ਵੱਢ ਲਏ ਬਾਪੂ ਨੇ।
ਹੈਂ, ਉਹ ਗੁਰਸਿਫਤ ਕਾਕੇ, ਤੂੰ ਕੀ ਕਰਨਾ ਹੈ ਉਰੇ? ਆ ਵੀ ਯਾਰ, ਆਪਾਂ ਨੇ ਸਾਫ ਸਫਾਈਆ ਕਰਨਾ ਮੋਟਰ ਦਾ, ਕੰਡੇ ਜਿਹੇ ਹੋ ਗਏ ਇੱਥੇ, ਸਪਰੇਅ ਕਰ ਦੇਣੀ।
ਉਹ ਯਾਰ ਸਪਰੇਅ ਕਰਨੀ ਹੈ ਕਈ ਪਹਿਲਾਂ ਪਹਿਲਾਂ ਪੱਟੇ ਦੇ ਥਾਲੇ ਮੈਂ।
ਨਹੀਂ, ਹੁਣ ਇਹਦੇ ਨਾਲ ਸਪਰੇਅ ਕਰਦੇ ਆ, ਝਟਪਟ ਮਾਰ ਦੇਣੀ ਇਹਦੇ ਪਰ। ਪਾ ਲਓ, ਪਾ ਲਓ ਹਿੰਮਤ ਨਾਲ। ਅਮਨੇ ਆ ਜਾ, ਗੁਰਸਿਫਤ ਇੱਧਰ ਆ ਜਾ, ਉਧਰ ਤੇਰੇ ਹੋ ਜਾਊਗਾ।
ਹਮਨੇ ਲੈ ਚੱਕ ਹਮਨੇ ਨਾ ਤੂੰ ਚੱਕ, ਮੈਂ ਪਾਉਣਾ।
ਇੱਧਰ ਆ ਜਾ, ਇੱਧਰ।
ਦੇਖ ਲੈ, ਉਹ ਤਾਂ ਨਹੀਂ ਪੈਣੇ।
ਤੂੰ ਵੀ ਕਰਾ ਦੇ ਹੈਲਪ ਇਹਨਾਂ ਦੀ।
ਹੈਂ, ਇੱਕ ਥੱਬਾ ਪਾ ਲਾ, ਇਹਦੇ ਜ਼ਿਆਦਾ ਹੀ ਹੈ ਇਹਦੇ ਚ ਵੀ।
ਨਿੰਮੇ, ਇਹਨੂੰ ਕਹੀ ਕਿ ਤੂੰ ਵੀ ਪਾ ਦੇ ਕੱਖ, ਪਾਉਂਗੀ।
ਆ ਪੁੱਤ, ਕੱਖ ਪਾ ਦੇ ਤੂੰ ਵੀ।
ਪਾ ਦੇ, ਪਾ ਦੇ, ਆ ਦੇ, ਪਾ ਦੇ। ਚਾਚੂ ਨਾਲ ਕਰਾ ਦੇ ਹਿੰਮਤ, ਤਾਊ ਨਾਲ ਹਿੰਮਤ ਕਰਾ ਦੇ। ਉਹ ਸਾਹਬ ਦੀਆਂ ਹੀ ਪਾਇਓ ਕਿਤੇ ਬਾਇਓ, ਗਰਦਨ ਝਟਕਾ ਪਵੇ।
ਨਾ ਨਾ। ਨਾ ਨਾ, ਇਹ ਨਹੀਂ ਹੈਗਾ।
ਹੂੰ। ਇਹਨੂੰ ਜ਼ਿਆਦਾ ਪਾਓ ਹੁਣ, ਤੇਰਾ ਦ- ਇਹਨੇ ਗਲ ਲਾ ਜਾਣਾ ਫਿਰ।
ਆਉਂਦੇ ਆ ਹੁਣ ਇਹਨੂੰ ਦੋ ਹਾਲੇ ਗੰਨਾ ਪੈਂਦਾ ਨਾ ਵਿੱਚ।
ਹੂੰ, ਮੇਥੇ ਵੀ ਨਿੰਮੇ ਵਧੀਆ ਹੋਏ ਪਏ ਤੇਰੇ ਯਾਰ। ਆ ਦੇਖ ਜਵੀ ਦੇ ਵਿੱਚ ਬਾਈ ਮੇਥਿਆਂ ਦਾ ਛਿੱਟਾ ਦਿੱਤਾ ਮੈਂ ਨਿੰਮੇ ਨੇ। ਜਿਹਨੇ ਲੈ ਕੇ ਜਾਣੇ ਭਾਈ ਨਿੰਮੇ ਕੋਲ ਤੇ ਮੇਥੇ ਲੈ ਜਾ ਸਕ ਹੈ, ਲੈ ਕੇ ਜਾ ਸਕਦਾ।
ਹੈਂ? ਮੇਰੇ ਕੋਲ ਕਿੱਥੇ ਆ, ਬ- ਮਾੜੇ ਮੋਟੇ ਆ ਵਿੱਚ।
ਹੈ,
ਇਹ ਤਾਂ ਬਹੁਤ ਟਾਈਮ ਲੱਗਦਾ ਤੋੜਨੇ ਨੂੰ।
ਹੂੰ।
ਟਾਈਮ ਵਿੱਚੇ ਗੇਰੇ ਹੋਏ ਮੇਥੇ।
ਜਾਇਆ ਜਾਇਆ ਕੇ ਹੋਰ ਤਾਂ ਨਹੀਂ ਵੱਢਣੇ?
ਨਾ ਨਾ, ਬਹੁਤ ਆਤਾ ਹੈ।
ਉਹ ਘੋੜੀ ਕੌਣ ਲੈ ਕੇ ਆਇਆ?
ਉਹ ਭੈਣੀ ਦੇ ਆ ਉਹ।
ਰਘਵੀਰੇ ਦਾ ਮੁੰਡਾ ਹੈ ਨਾ?
ਰਘਵੀਰ ਦਾ, ਹਾਂ।
ਅੱਛਾ ਅੱਛਾ। ਆਹ ਦੇਖੋ ਬਾਈ ਵਿਊ,
ਉਹ ਪਿਆ ਤੇ ਵਪਾਰੀ।
ਇਹੋ ਜਿਹੇ ਵਿਊ ਨੂੰ ਨਾ ਬਾਈ ਬਾਹਰਲੇ ਦੇਸ਼ਾਂ ਵਿੱਚ ਤਰਸਦੇ ਬੰਦੇ। ਮੈਂ ਜਾ ਕੇ ਆਇਆ ਬਾਹਰ, ਉੱਤੇ ਸਾਨੂੰ ਰੰਬਲੇ ਰੰਬਲ ਦਿਖੀ ਜਾਂਦੀ ਸੀ।
ਹਾਂ,
ਇਹੋ ਜਿਹੀ ਹਰਿਆਈ ਨੂੰ ਤਰਸਦੇ ਲੋਕ।
ਇੱਕ ਵਾਰੀ ਬਿਠਾਲ ਦੇ ਨਾ, ਕੱਖ ਵੱਢਦਾ ਬਹੁਤ ਆ, ਹਟਦਾ ਹੀ ਨਹੀਂ।
ਹਾਂ,
ਆਦੇ ਚਾਰ ਤੇ ਉੱਪਰ ਕਰਤੀਆਂ ਭਰੀਆਂ।
ਬਾਪੂ ਸਾਡੀ ਮਸ਼ੀਨ ਆ, ਮਸ਼ੀਨ ਲੈਣ ਦੀ ਲੋੜ ਨਹੀਂ।
ਹੋਰ ਉਹ ਕਹਿੰਦਾ ਬੈਠਾ ਬੈਠੇ ਕੰਮ ਕਰਾ ਲਓ ਜਿਹੜਾ ਮਰਤੇ, ਜਿਹੜਾ ਬੈਠੇ ਵਾਲਾ ਕੰਮ ਕਰਾ ਲਓ।
ਹਾਂ, ਕਟਰ ਬੜਾ ਲੱਗਿਆ ਹੋਇਆ ਇਹਦੇ।
ਹੋਰ
ਹੈਂ, ਚਕਾ ਦੇ ਇਹਨੂੰ ਮੈਂ, ਚਕਾ ਦੇ ਇਹਨੂੰ।
ਮੈਂ ਚਕਾਉਣਾ
ਮੈਂ ਘੋੜੇ 'ਤੇ ਦੇਖੀ ਯਾਰ ਬੈਠ ਕੇ, ਘੋੜੇ ਪਰ ਸੱਟ ਤਾਂ ਨਹੀਂ ਮਾਰੂੰਗਾ।
ਹੈ।
ਉਹ ਆ ਰਿਹਾ ਬਾਈ ਘੋੜਾ,
ਉਹ ਪਵੇ ਉਹ ਟੱਪਾ ਆ ਫੜ ਲੈ, ਫੜੀਆਂ ਗਿੱਧਾ ਇੱਧਰ ਨੂੰ।
ਹਾਂ ਲੈ ਕੇ ਆ ਰਿਹਾ ਮੁੰਡਾ ਘੋੜੇ ਨੂੰ।
ਓਏ
ਆ ਜਾਊਂਗਾ ਇਹ, ਬੁਲਾ ਲੈ ਇਹਨੂੰ। ਉਰੇ ਆਈ ਆ,
ਆ ਜਾਣਾ ਇਹਨੇ। ਆ ਜਾ ਓਏ, ਨਹੀਂ ਆੜੀ ਆ ਉਹ,
ਆ ਜਾ ਆ ਜਾ। ਚੱਲ ਦੇਖਦੇ ਤੇਰੀ ਆੜੀ ਹੁਣ ਆਉਂਦਾ ਕਿ ਨਹੀਂ ਉਹ, ਚੱਲ ਦੇਖਦੇ ਫਿਰ।
ਆ ਜਾਣਾ ਉਹਨਾਂ।
ਆ ਲਿਆ ਬਾਈ ਮੁੰਡਾ ਘੋੜਾ, ਮੰਨ ਲਈ ਇਹਨੇ ਗੱਲ ਨਿੰਮੇ ਦੀ। ਆਹ ਨਿੰਮੇ ਦੀ ਆੜੀ ਆ ਇਹ। ਹੋਰ ਕਿਆ ਹਾਲ ਆੜੀ? ਕਿਆ ਘੋੜੀ ਹੈ ਘੋੜਾ ਇਹ? ਅੱਛਾ, ਜਿਹੜੀ ਤੂੰ ਭਜਾਉਂਦਾ ਹੁੰਦਾ ਹੈ।
ਹਾਂ
ਅੱਛਾ ਅੱਛਾ। ਬੱਚਾ ਬੁੱਚਾ ਦਿੱਤਾ ਕਿ ਨਹੀਂ ਇਹਨੇ?
ਬੱਚਾ ਤਾਂ ਹਾਂ ਦਿੱਤਾ ਤਾਂ ਵੀਰ।
ਹੂੰ, ਜੇ ਮੈਂ ਬੈਠਾ ਗੇਰੂੰਗੀ ਤੈਨੂੰ ਉੱਪਰ ਤੇ?
ਜੀ ਨਹੀਂ ਨਹੀਂ ਵੀਰ,
ਹਾਂ, ਦੇਖਣਾ ਯਾਰ ਬੈਠ ਕੇ ਮੈਂ।
ਬਹਿ ਜਾ ਵੀਰੇ, ਬਹਿ ਜਾ।
ਹੈਂ, ਮੈਨੂੰ ਡਰ ਲੱਗਦਾ ਕਿਤੇ ਉਹੀ ਨਾ ਮਾਰੇ।
ਨਹੀਂ ਗਏ ਨਹੀਂ, ਮਾੜਾ ਮੋਟਾ ਤਾਂ ਕਰ ਲੈਂਦੇ ਵੀਰ।
ਹਾਂ, ਅੱਛਾ, ਚੱਲ ਮੈਂ ਬਹਿ ਕੇ ਦੇਖਦਾ।
ਹਾਂ ਬਹਿ ਜਾ। ਨਹੀਂ ਨਹੀਂ, ਕਾਜਾ ਸਿੱਧਾ ਰੱਖ ਵੀਰੇ ਇੱਧਰ ਨੂੰ।
ਹੈ ਡਰ ਲੱਗੀ ਜਾਂਦਾ।
ਹਾਂ
ਚੱਲ
ਹਾਂ ਵੀਰ, ਆਇਆ, ਆਉਣ ਦੇ, ਆਉਣ ਦੇ।
ਤੈਨੂੰ ਤਾਂ ਕਹੋ ਵੀ ਆ, ਮੈਂ ਤਾਂ ਪਹਿਲੀ ਵਾਰੀ ਬੈਠਿਆ, ਮੈਨੂੰ ਤਾਂ ਡਰ ਲੱਗਦਾ ਇਹਨਾਂ ਤੇ ਯਾਰ।
ਆਜਾ ਆਜਾ, ਚੱਲ ਆਜਾ ਆਜਾ।
ਐ ਤਾਂ ਨਜ਼ਾਰਾ ਯਾਰ ਹੈ, ਪਰ ਖੇਚਲਾ ਬਹੁਤ ਇਹਨਾਂ ਦੀ ਹੈ ਨਾ, ਜਣੇ ਖਣੇ ਦੇ ਵਾਸ ਦਾ ਕੰਮ ਤਾਂ ਨਹੀਂ ਹੈਗਾ ਇਹ।
ਖੇਚਣਾ ਨਹੀਂ ਵੀਰ, ਅਲੱਗ ਤੇ ਰੱਖਣੀ ਪੈਂਦੀ।
ਘੋੜਾ ਵੀ ਝੋਟਾ ਪਾਲਣਾ ਕਿਤੇ ਖਾਲੀ ਤੇ ਬੜਾ ਹੈ।
ਹਾਂ, ਅਲੱਗ ਕੇ ਰੱਖਣੀ ਪੈਂਦੀ ਵੀਰ, ਇਹਦੀ ਖੁਰਾਕ ਵੀ ਅਲੱਗ ਆ।
ਹੈ ਹਾਂ, ਰਾਗ ਵੀ ਕਿਤੇ ਰਿਸ਼ਤੇਦਾਰੀ 'ਚ ਵੀ ਨਹੀਂ ਜਾ ਸਕਦਾ ਬੰਦਾ।
ਹਾਂ
ਹੈ ਨਜ਼ਾਰਾ। ਲੈ ਬਾਈ ਤੇਰਾ ਧੰਨਵਾਦ ਬਹੁਤ ਬਹੁਤ।
ਕੋਈ ਨਾ ਵੀਰ।
ਆ ਜਾ ਬਹਿ ਜਾ ਤੂੰ ਸਾਹਿਬ।
ਉਹ ਦੱਸ ਦਿਓ ਕਿੱਧਰ ਕਿੱਧਰ ਮੋੜ
ਲਓ ਜੀ, ਨਿੰਮਾ ਘੋੜੀ ਚੜ੍ਹਨ ਲੱਗਿਆ। ਨਿੰਮਾ ਕਹਿੰਦਾ ਦੂਏ ਤਰ੍ਹਾਂ ਚਾਅ ਪੂਰੇ ਨਹੀਂ ਹੋਏ ਘੋੜੀ ਚੜ੍ਹ ਕੇ, ਇੱਕ ਤਰ੍ਹਾਂ ਚਾਅ ਪੂਰੇ ਕਰਨ ਲੱਗਾ ਘੋੜੀ ਚੜ੍ਹ ਕੇ।
ਮੈਂ ਸਾਲ ਮੈਂ ਯਾਰ
ਗੇਰ ਨਾ ਲਈ ਹੈ, ਗੇਰ ਨਾ ਲਈ ਨਿੰਮੇ, ਜਿੱਧਰ ਮਰਜ਼ੀ ਚੱਲ ਜਾ।
ਕਿੱਧਰ ਨੂੰ ਜਾਣਾ ਜਾਣਾ ਹੁਣ।
ਹੁਣ ਤੂੰ ਘੋੜੀ ਤੇ ਚੜ੍ਹ ਗਿਆ, ਹਾਂ ਜਾਂ ਹੁਣ ਘੋੜੀ ਚੜ੍ਹ ਕੇ ਜਿੱਥੇ ਮਰਜ਼ੀ ਲੈ ਜਾ।
ਮੈਂ ਨਹੀਂ, ਮੈਨੂੰ ਭਾਈ ਡਰ ਲੱਗਦਾ।
ਨਹੀਂ, ਹਜੇ ਕਹਿੰਦਾ ਘੋੜੀ ਚੜ੍ਹਨਾ ਮੈਂ, ਹਜੇ ਕਹਿੰਦਾ ਮੈਨੂੰ ਡਰ ਲੱਗਦਾ। ਚੜ੍ਹਾਤਾ ਹੀ ਨਿੰਮਾ ਘੋੜੀ ਅੱਜ। ਇਹ ਚੜਿਆ ਸੰਤਾਲੀ ਸਾਲ ਬਾਅਦ ਘੋੜੀ ਹੈ।
ਉਹ ਭਾਈ ਫੇਰ ਨਾ ਦਬੇ ਆਏ
ਨਹੀਂ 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 ਗਿਰਦਾ, ਟੈਨਸ਼ਨ ਕਾਹਦੇ ਲੈਂਦਾ ਤੂੰ?
ਨਿੰਮੇ ਦੇ ਬਣਾ ਬਈ।
ਹੈ ਹੋ ਗਏ ਤੇਰੇ ਸ਼ੌਕ ਪੂਰੇ ਘੋੜੀ ਵਾਲੇ?
ਭਾਈ ਹੋ ਤਾਂ ਗਏ, ਮੈਨੂੰ ਡਰ ਲੱਗਦਾ ਜੇ ਗਏ ਤਾਂ ਨਾ।
ਹਾਂ।
ਨਹੀਂ ਵੀਰ।
ਹਾਂ।
ਚੜਾਤਾ ਜੀ ਨਿੰਮਾ ਘੋੜੀ ਅੱਜ। ਨਿੰਮੇ, ਤੂੰ ਤਾਂ ਮਿਰਜ਼ਾ ਹੀ ਲੱਗਦਾ ਉੱਪਰ ਬੈਠਾ ਹੈ।
ਉਹ ਭਾਈ ਐ ਨਾ ਮੈਨੂੰ ਡਰ ਲੱਗਦਾ ਕੁੜੀਆਂ ਦਾ।
ਕਿਆ ਡਰ ਲੱਗਦਾ
ਹੋਰ ਬੰਦਾ ਡਰ ਲੱਗਦਾ ਇਹਦੇ।
ਬਾਈ। ਨਿੰਮਾ ਘੋੜੀ ਚੜਾ ਦਿੱਤਾ, ਹੁਣ ਉਤਰਨ ਦਾ ਨਾਂ ਨਹੀਂ ਲੈਂਦਾ। ਕਹਿੰਦਾ ਮੈਂ ਉਤਰਨਾ ਨਹੀਂ ਹੋਣਾ ਹੈ। ਨਿੰਮੇ, ਹੁਣ ਉਤਰ ਵੀ ਜਾ ਬਾਈ, ਘੋੜੀ ਤੈਨੂੰ ਚੜਾ ਦਿੱਤਾ ਅੱਜ। ਗੇਰ ਨਾ ਦੇ ਕਿਤੇ ਕਣਕ ਨਾ ਗਿਰ ਜੀ
ਮੈਂ ਕਹਿੰਦਾ ਮੇਰੀ ਗੱਲ ਨਾ ਤੁਹਾਡਾ।
ਹੈ, ਗਰਦਨ ਨਹੀਂ ਟੁੱਟਦੀ ਤੇਰੀ, ਟੈਨਸ਼ਨ ਨਾ ਲੈ।
ਅੱਛਾ ਖੜ
ਮੈਂ ਚੜ ਗਿਆ ਘੋੜੀ।
ਦੇ ਕਹਿੰਦਾ ਉਹ ਕਰਦੀ ਰਹੇ। ਤੁਹਾਡੇ ਕੋਲੇ ਹਿੱਲੀ ਪਈ ਆ ਭਾਈ ਇਹ, ਉੱਪਰੇ ਬੰਦੇ ਨੂੰ ਨਹੀਂ ਉਹ ਕਰਦੀ ਹੈਗੀ।
ਨਹੀਂ ਨਹੀਂ,
ਤਾਰ ਤੇ ਬਸ
ਉਤਰ ਜਾ ਹੁਣ। ਨਿੰਮਾ ਕਹਿੰਦਾ ਤਾਰ ਦੇ ਹੁਣ ਮੈਨੂੰ। ਪੌੜੀ ਲਈਏ ਨਾ, ਪੌੜੀ ਲਈਏ
ਤਾਂ ਮੈਨੂੰ ਤਾਂ ਡਰ ਲੱਗਦਾ। ਅੱਛਾ,
ਆ ਤੇਰੇ।
ਮੇਰੀ ਤਾਂ ਨਾੜ ਚੜ ਗਈ।
ਹਾਂ, ਕਿੱਦਾਂ ਰਹੀ ਫੀਲਿੰਗ?
ਨਹੀਂ, ਫੀਲਿੰਗ ਤਾਂ ਵਧੀਆ ਹੈ, ਡਰ ਵੀ ਲੱਗਦਾ ਜਦ ਨੱਠਦੀ ਹੈ ਨਾ, ਐ ਮਾਰਦੀ ਥੱਲੇ ਨੂੰ, ਆਇਆ ਦਿਲ ਕਰਦਾ।
ਅੱਛਾ, ਲੈ ਕੇ ਦੇ ਦਈਏ ਤੈਨੂੰ ਘੋੜੀ ਇੱਕ ਬਾਈ ਨੂੰ ਘੋੜੀ ਲੈ ਕੇ ਦੇ ਦਈਏ
ਹਾਂ ਨਾ ਭਰਾਵਾ, ਤੋੜੀ ਦਾ ਬਾਈ ਇਹਨਾਂ ਕੋਲ ਆ ਗਿਰ ਗਿਆ ਬੂਟ।
ਹੈਂ?
ਉਹ ਬੂਟ ਗਿਰ ਗਿਆ।
ਦੇਖ ਲੈ ਜੇ ਲੈਣੀ ਘੋੜੀ ਦੇ, ਦੇਖ ਲੈ।
ਨਹੀਂ ਨਹੀਂ,
ਆਉਂਦੇ ਆਉਂਦੇ ਉੱਪਰ ਤੇ ਚੜ ਗਿਆ, ਆਉਂਦੇ
ਚੱਲ
ਘੋੜੀ ਸਾਡੇ ਵੱਸ ਦਾ ਕੰਮ ਨਹੀਂ।
ਆਉਂਦੇ ਛਾਲ ਮਾਰਦੀ, ਛਾਲ ਮਾਰਦੀ।
ਹੈ, ਉਹ ਲੰਘ
ਉਹਨਾਂ ਨੂੰ ਹੈਗਾ ਹਲੇ ਢੰਗ।
ਉਹ ਸੱਟਾਂ ਖਾ ਖਾ ਕੇ ਬਣੇ ਪਿਆ ਉਹ।
ਹਾਂ ਬਾਈ, ਡਰ ਲੱਗਦਾ, ਅਣਜਾਣ ਬੰਦਾ ਮੇਰੇ ਵਰਗਾ ਨਾ ਸੱਟ ਖਾ ਲਵੇ।
ਹਾਂ ਹਾਂ
ਘੋੜੀਆਂ ਖਿੱਚਦੀਆਂ ਮੂੰਹ- ਫਿਰ ਮੂਹਰੇ ਨੂੰ ਡਰ ਲੱਗਦਾ ਹੀ ਨਾ, ਮਨ ਨੂੰ ਐ ਲੱਗਦਾ ਵੀ ਬੰਦੇ ਨੂੰ ਖਿੱਚ ਲੈਣਾ।
ਹਾਂ, ਚੱਲ ਹੈ ਬਾਪੂ,
ਘੋੜੀ ਚੜਾਤਾ ਨਿੰਮਾ, ਘੋੜੀ ਚੜਾਤਾ ਵੀ ਪੂਰੇ ਕਰਤੇ ਨੇ,
ਹਾਂ।
ਕੱਦੇ ਕਹਿੰਦਾ ਘੋੜੀ ਚੜਾਉਣਾ, ਘੋੜੀ ਚੜਾਉਣਾ ਹੈ, ਘੋੜੀ ਚੜਾਤਾ ਨੇ ਮੈਂ।
ਸਰੀਰ ਪੂਰੇ ਕਰਤੇ ਨੇ, ਘੋੜੀ ਚੜਾਤਾ ਨਿੰਮਾ। ਇੱਕ ਵਾਰ ਹੁਣ ਅੱਜ ਕਹਿ ਸਕਦਾ ਕੋਈ ਵੀ ਘੋੜੀ ਨਹੀਂ ਚੜਿਆ ਹੈਗਾ ਨਿੰਮਾ, ਘੋੜੀ ਚੜ ਗਿਆ, ਕਹਿ ਨਹੀਂ ਸਕਦਾ ਕੋਈ ਚੜਾ ਇਹ।
ਹਾਂ, ਚੜਾਤਾ। ਹੁਣ ਕਾਹ ਨੂੰ ਕਹਿ ਨਹੀਂ ਸਕਦਾ ਕੋਈ, ਲਾਂਭਾ ਨਹੀਂ ਸਕਦਾ। ਹਾਂ, ਚੱਲ ਚੱਲੀਏ ਫਿਰ ਬਾਈ। ਰੋਪੜ ਆਏ ਤੇ ਗੁਰਦੁਆਰਾ ਟਿੱਬੀ ਸਾਹਿਬ ਮੱਥਾ ਟੇਕ ਕੇ ਫਿਰ ਅਸੀਂ ਇੱਧਰ ਆ ਗਏ। ਇੱਥੇ ਬਾਈ ਨਹਿਰ ਪੱਕੀ ਕਰਨ ਲੱਗ ਗਏ, ਇੱਧਰ ਮਾਰੋ ਮਾਰ ਚੱਲ ਰਿਹਾ ਪੂਰਾ ਕੰਮ ਹੈ। ਇਹ ਕਹਿੰਦੇ ਨਹਿਰ ਪੱਕੀ ਦਾ ਫਾਇਦਾ ਵੀ ਆ, ਨੁਕਸਾਨ ਵੀ ਆ। ਆਪਣੇ ਏਰੀਏ ਨੂੰ ਨੁਕਸਾਨ ਆ ਮਾੜਾ ਜਿਹਾ, ਹਨਾ, ਵੀ ਪਾਣੀ ਡਾਊਨ ਚੱਲ ਜਾਣੇ, ਤੇ ਉਧਰ ਮਾਲਵੇ ਸਾਈਡ ਫਾਇਦਾ ਹੋਣਾ।
ਹੂੰ।
ਇਹਦੇ ਨਾਲ ਸਾਢੇ ਨੌ ਲੱਖ ਏਕੜ, ਸਾਢੇ ਨੌ ਲੱਖ ਏਕੜ ਇਹਨੂੰ ਜ਼ਮੀਨ ਨੂੰ ਪਾਣੀ ਲੱਗਣਾ। ਇਹਦੀ ਹੈਗੀ ਬਾਈ ਕਪੈਸਿਟੀ ਹੈ ਤਿੰਨ ਹਜ਼ਾਰ ਕਿਊਸਕ ਪਾਣੀ ਦੀ।
ਪਾਣੀ ਦੀ ਹੈਗੀ।
ਹਾਂ, ਇਹਦੇ ਵਿੱਚ ਨਾ ਗਿਆਰਾਂ ਸੌ ਕਿਊਸਕ ਛੱਡ ਰਹੇ ਨੇ। ਜੇ ਇਹਨੇ ਪੱਕੀ ਹੋ ਜਾਣਾ ਵੀ ਅਠਾਰਾਂ ਸੌ ਕਿਊਸਕ ਆਪਣਾ ਪਾਕਿਸਤਾਨ ਨੂੰ ਜਾ ਰਿਹਾ, ਵੇਸਟ ਜਾ ਰਿਹਾ।
ਹੂੰ।
ਕਿ ਉੱਧਰ ਫਾਟਕ ਖੋਲ ਦਿੰਦੇ ਨਾ ਦਰਿਆ ਵਾਲੀ ਸਾਈਡ ਕਰਨਾ ਪੈਂਦਾ।
ਹਾਂ, ਉਧਰ ਦਰਿਆ ਨੂੰ ਸਾਰੇ ਹੀ ਪਾਣੀ ਜਾਂਦਾ ਉਹ।
ਹਾਂ, ਇਹਦੀ ਬਾਈ ਫਿਰ ਮਨਿਆਦ ਵੱਧ ਜਾਣੀ, ਫਿਰ ਤਿੰਨ ਹਜ਼ਾਰ ਕਿਊਸਕ ਦੀ ਹੋ ਜਾਣੀ ਇਹਦੀ, ਫਿਰ ਸਾਢੇ ਨੌ ਲੱਖ ਏਕੜ ਨੂੰ ਫਾਇਦਾ ਹੋਣਾ, ਜਿਹੜਾ ਜ਼ਮੀਨੀ ਪਾਣੀ ਨਿਕਲਣਾ ਹੈਗਾ।
ਤੇ ਇਹਦੇ ਨਾਲੇ ਫਿਰ ਜਿਹੜਾ ਕੁਦਰਤੀ ਆ, ਜਿਵੇਂ ਗਲੇਸ਼ੀਅਰ ਖੁਰ ਕੇ ਆਉਂਦੇ ਆ, ਨਹਿਰਾਂ ਮਾ ਆਉਂਦਾ ਪਾਣੀ, ਇਹਦੇ ਨਾਲ ਸਿੰਚਾਈ ਹੋਣੀ ਆ। ਕੁਛ ਏਰੀਆ ਨੂੰ ਇਹਦਾ ਨੁਕਸਾਨ ਵੀ ਆ, ਕੁਛ ਏਰੀਆ ਨੂੰ ਫਾਇਦਾ ਵੀ ਬਹੁਤ ਆ। ਆਉਣ ਵਾਲੀ ਪੀੜ੍ਹੀ ਨੂੰ ਫਾਇਦਾ ਏ ਵੀ ਇੱਕਣਾ ਤਾਂ ਹੁਣ ਆਪਣਾ ਸਾਰਾ ਪਾਣੀ ਖਤਮ ਹੋ ਜਾਣਾ, ਹਨਾ, ਇਹ ਵੀ ਫਾਇਦਾ ਬਾਈ ਇਹਦਾ।
ਹੂੰ। ਹਾਂ,
ਆਹ ਦੇਖੋ ਜੀ, ਚੱਲ ਰਿਹਾ ਕੰਮ ਮਾਰੋ ਮਾਰ। ਹੈੱਡ ਦਰਬਾਰ।
ਸਰਹੰਦ ਵਾਲੀ ਨਹਿਰ ਹੈ।
ਹਾਂ, ਇਹ ਸਰਹੰਦ ਵਾਲੀ ਆ। ਇਹ ਸਤਲੁਜ ਦਰਿਆ ਦੇ ਨਾਲ ਇੱਧਰ ਨੂੰ ਕੱਢੀ ਵੀ ਆ ਇਹ। ਚੱਲੀਏ ਫਿਰ, ਚੱਲਦੇ ਆ ਬਾਈ ਕੰਮ ਮਾਰੋ ਮਾਰ। ਨਹਿਰ ਪੱਕੀ ਕਰਨ ਲੱਗੇ ਇਹ। ਤੇ ਟਿੱਬੀ ਸਾਹਿਬ ਆਏ ਤੇ ਮੈਂ ਕਿਹਾ ਚੱਲ ਦਿਖਾ ਜਾਂਦੇ ਜਾਂਦੇ। ਲੋਕੇਸ਼ਨ ਬਹੁਤ ਵਧੀਆ ਬਾਈ, ਰੋਪੜ ਦੀ ਲੋਕੇਸ਼ਨ ਬਹੁਤ ਵਧੀਆ ਹੈ ਬਾਈ। ਹੁਣ ਆਏ ਆਪਾਂ ਕਰਮਜੀਤ ਕੋਲ, ਇੱਧਰ ਯੂਟਿਊਬਰ ਨੂੰ ਮਿਲਣ ਲੱਗੇ ਮੁੰਡੇ ਨੂੰ। ਤੂੰ ਕਦ ਨਹੀਂ ਪਾਉਂਦਾ ਵੀਡੀਓ ਮਿੱਤਰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਮੈਂ ਯਾਰ ਸੁੱਖੀ ਟਾਈਮ ਹੀ ਨਹੀਂ ਲੱਗਦਾ।
ਮੇਰੀ ਤਾਂ ਚੱਲ ਮਜਬੂਰੀ ਆ,
ਹਾਂ, ਮੇਰਾ ਹਾਲ ਟਾਈਮ
ਹੁਣ ਤੂੰ ਤਾਂ ਟਾਈਮ ਕੱਢ ਸਕਦਾ, ਤੂੰ ਤਾਂ ਪਿੰਡ ਮੇ ਹੀ ਰਹਿੰਦਾ।
ਨਾ, ਹੁਣ ਕਰਾਂਗੇ ਵਾਪਸੀ, ਕਮ ਬੈਕ ਕਰਾਂਗੇ।
ਕੱਲ੍ਹ ਤੇ ਵੀ ਕਰ ਲਾ ਸ਼ੁਰੂ।
ਸੁਣਿਆ ਤਾਂ ਹੈ ਵੀ ਦੋ ਹਜ਼ਾਰ ਪੱਚੀ ਦਾ ਬੜਿਆਂ ਦਾ ਕਮ ਬੈਕ ਹੋ ਰਿਹਾ, ਕਮ ਬੈਕ ਯਾਰ ਆਪਾਂ ਵੀ ਕਰੀਏ ਹੁਣ ਬਾਕੀ ਉਹਦੇ ਪਰ।
ਹਾਂ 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 ਸਮਝ ਗਿਆ ਮੈਂ। ਨਾ ਠੀਕ ਆ, ਬਣਾਉਣੀ ਚਾਹੀਦੀ ਹੈ ਬਾਈ। ਸਾਰੇ ਬਾਈ ਸਹਿਯੋਗ ਦਿਓ, ਇਹਦੀ ਵੀਡੀਓ ਦੇਖਿਓ, ਠੀਕ ਨਾ?
ਹਾਂ,
ਹੱਲਾਸ਼ੇਰੀ ਦਿਓ, ਕੋਈ ਲੱਤਾਂ ਨਾ ਖਿੱਚਿਓ। ਲੱਤਾਂ ਖਿੱਚਣ ਵਾਲੇ ਸਾਡੀਆਂ ਬਹੁਤ ਆ ਉਰੇ, ਹਨਾ?
ਬਸ
ਲੱਤਾਂ ਖਿੱਚਣ ਵਾਲੇ ਤਾਂ ਪਹਿਲਾਂ ਹੀ ਬਹੁਤ ਆ।
ਆ ਲੱਤਾਂ ਖਿੱਚਣ ਕਰਕੇ ਤਾਂ ਕੰਮ ਹੋਇਆ ਮੈਂ ਤਾਂ ਹੀ ਛੱਡੀ ਆ।
ਹਾਂ, ਤਾਂ ਹੀ ਛੱਡੀਆਂ ਬਾਈ। ਜੇ ਚੰਗਾ ਕਮੈਂਟ ਨਹੀਂ ਕਰਨਾ, ਕੋਈ ਮਾੜਾ ਵੀ ਨਾ ਕਰਿਓ, ਠੀਕ ਨੀ? ਹਾਂ, ਠੀਕ ਆ।
ਹੋਰ ਆ ਹੁਣ ਦੇਖ ਲਾ, ਆ ਹੁਣ ਕੱਖ ਵੱਢ ਰਹੇ ਆ, ਠੀਕ ਆ, ਕੱਖ ਵੱਢ ਕੇ ਹਟੇ।
ਹਾਂ
ਹੁਣ ਪਹਿਲਾਂ ਸਾਰਾ ਪਹਿਲਾਂ ਹੋਰ ਕੋਈ ਜਿਹੜਾ ਜ਼ਰੂਰੀ ਦਾ ਕੰਮ ਉਹ ਕਰਿਆ ਵੀ ਆਪਾਂ ਵੀ ਸਾਰੀ ਦਿਹਾੜੀ ਕੰਮ ਕਰਦੇ ਬਈ, ਐ ਨਹੀਂ ਵੀ ਇਕੱਲਾ ਕੈਮਰਾ ਚੱਕਿਆ ਬਾਈ।
ਹਾਂ, ਕੰਮ ਕਰਦੇ ਯਾਰ। ਹਾਂ, ਦਸ ਮਿੰਟ ਲਈ ਯਾਰ ਅਸੀਂ ਆਪਣਾ ਟਾਈਮ ਕੱਢ ਕੇ ਵੀਡੀਓ ਬਣਾ ਲੈਂਦੇ ਆ।
ਹਾਂ ਹਾਂ,
ਹੁਣ ਦੇਖੋ ਆਪਾਂ ਕਿਹਨੂੰ ਕਿਹਨੂੰ ਸਰਟੀਫਿਕੇਟ ਦੇਈ ਜਾਊਂਗੇ।
ਇਹ ਤਾਂ ਹੈ।
ਕਹਿੰਦਾ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ।
ਹਾਂ,
ਲੋਕਾਂ ਦੀ ਤਾਂ ਪਰਵਾਹ ਆਪਾਂ ਨੇ ਕਰਨੀ ਹੋਣੀ ਨਾ, ਪਹਿਲਾਂ ਕਰੀ ਆ।
ਉਹਦਾ ਇਹ ਸੀਗਾ ਬਾਈ, ਉਹੀ ਬੰਦਾ ਕਾਮਯਾਬ ਆ ਕਿ ਨਹੀਂ?
ਹਾਂ, ਕੱਲ੍ਹ ਤੇ ਕਰਦੇ ਬਾਈ ਸਟਾਰਟਿੰਗ।
ਕਰ ਦਿੰਦੇ ਆ ਤੈਂ ਕਹਿਤਾ ਚਾਚਾ ਭਤੀਜਾ ਕਰਦੇ ਦੁਬਾਰੇ ਜਿੰਦਾ।
ਕਿਆ ਤੇਰੇ ਚੈਨਲ ਦਾ ਨਾਮ ਬੋਲਦੇ ਹੁਣ? ਚਾਚਾ ਭਤੀਜਾ। ਭਤੀਜਾ ਤਾਂ ਭਲਾ ਹੁਣ ਮੇਰੇ ਕੋਲੇ ਕਿਹੜਾ, ਚਾਚਾ ਇੱਧਰ ਉੱਧਰ ਗਿਆ ਹੋਇਆ।
ਚਾਚਾ ਲਾਉਂਦਾ, ਚਾਚਾ ਕੱਖ ਵੱਢ ਕੇ ਲੰਘ ਗਿਆ ਹੁਣ।
ਚਾਚਾ ਚਾਚਾ ਮੈਨੂੰ ਲੱਗਦਾ ਲੰਘ ਗਿਆ ਯਾਰ, ਕੱਖ ਵੱਢ ਕੇ ਲੰਘ ਗਿਆ।
ਚਾਚਾ ਲੰਘ ਗਿਆ।
ਉਹ ਹੁਣ ਕੱਖ ਪਾ ਰਿਹਾ ਹੁਣ।
ਹਾਂ, ਪਾ ਪਾ ਰਿਹਾ।
ਹਾਂ, ਉਹ ਨਾਲ ਲਾਦੀ ਨਿਬੇੜ ਕੇ ਹੀ ਆਉਂਦਾ ਹੁੰਦਾ ਸਾਰਾ ਕੁਝ।
ਹਾਂ, ਨਾ ਵੱਢ ਲੈ ਗਿਆ ਉਰੇ ਤੇ ਵੱਢਦਾ ਤਾ।
ਵਾ ਉਹਨੇ ਹੁਣ ਵੱਢ ਕੇ ਲੈ ਗਿਆ, ਉਹਨੇ ਇੱਕੋ ਗੇੜੇ ਚ ਨਿਬੇੜ ਕੇ ਆਉਣਾ ਹੁਣ
ਹਾਂ ਹਾਂ
ਇਹ ਨਿਕਲਣਾ ਉਹਨੇ ਘਰ ਤੋਂ।
ਵੀ ਸਾਰਾ ਪਾ ਪੂ ਕੇ। ਵਾ ਉਹਨੇ ਫੇਰ ਵਿਹਲਾ ਹੋ ਕੇ ਇੱਥੇ ਖੜਨਾ ਵਿੰਦਰ ਦੇ ਇੱਥੇ ਆ ਕੇ ਕਹਿੰਦਾ ਸੀ ਇਹ ਪ- ਪੱਕਾ ਟਿਕਾਣਾ।
ਹਾਂ, ਨਾ ਠੀਕ ਹੈ।
ਹੋਰ ਕਿਆ, ਨਾਲੇ ਫਿਰ ਦੁੱਧ ਚੱਕ ਲਿਆਉਂਦਾ ਹੁੰਦਾ ਵਾ।
ਹੂੰ, ਚੱਲੀਏ ਫਿਰ। ਲੋਹੜੀ ਕਿੱਥੇ ਬਾਲਣੀ ਆ?
ਦੇਖ ਕਿੱਥੇ ਵਾਲੀਏ, ਮੋਟਰ ਪਰੇ ਵਾਲ ਲਈਏ।
ਕਿ ਮੋਟਰ ਪਰ? ਹੂੰ, ਚੱਲ ਦੇਖਦੇ ਆ ਲੋਹੜੀ ਫੁੱਥੀ ਹੈ।
ਮੋਟਰ ਤੇ ਬਾਲ ਦੇ
ਮੋਟਰ ਪਰੇ ਵਾਲ ਲੈਂਦੇ ਆ ਹਨਾ,
ਮੋਟਰ 'ਤੇ ਚੱਲਦੇ ਫਿਰ। ਹੂੰ, ਹਾਂ ਹਾਂ
ਪਹਿਲੀ ਲੋਹੜੀ ਆ ਮੋਟਰ ਦੀ ਯਾਰ, ਕਿ ਨਹੀਂ?
ਮੋਟਰ 'ਤੇ ਲਾ ਲੈਂਦੇ ਆ, ਬਥੇਰਾ ਬਾਲਣ ਉੱਥੇ,
ਹਾਂ, ਹੋਰ
ਹਾਂ,
ਖੁੰਡ ਖੰਡ ਚੱਕ ਲੈਂਦੇ ਇੱਥੋਂ ਤੋਂ।
ਇੱਥੇ ਤਾਂ ਖੁੰਡ ਲੈ ਜਾਣਾ ਕੋਈ, ਉੱਥੇ ਵੀ ਹੋਣਾ ਹੀ ਯਾਰ ਪਏ ਖੁੰਡ।
ਨਾ ਚੱਲਦੇ ਆ,
ਚੱਲ ਉੱਥੇ ਹੀ ਬੈਠਦੇ ਅੱਜ ਫਿਰ।
ਚੱਲ ਦੇਖਦੇ ਆ ਫਿਰ, ਉੱਥੇ ਹੀ ਚੱਲਦੇ ਆ।
ਹੋਰ ਕਿਆ।
ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਠੀਕ ਆ ਜੀ, ਓਕੇ ਜੀ, ਸਤਿ ਸ੍ਰੀ ਅਕਾਲ।
ਓਕੇ ਜੀ।